ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੁੰਡਲ ਜੀ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ, ਜੋ ਨਸ਼ੇ ਦੇ ਤਸਕਰ ਨੇ ਤੇ ਗੈਰ ਕਾਨੂੰਨੀ ਕਾਰਵਾਈਆਂ ਕਰਦੇ ਨੇ। ਉਸ ਤਹਿਤ ਕਾਰਵਾਈ ਕਰਦੇ ਹੋਏ ਇੰਚਾਰਜ ਸੀਆਈਏ 2 ਬਠਿੰਡਾ ਇੰਸਪੈਕਟਰ ਕਰਨਦੀਪ ਸਿੰਘ ਤੇ ਉਹਨਾਂ ਦੀ ਟੀਮ ਨੇ ਕੱਲ੍ਹ ਇੱਕ ਬੰਦਾ, ਜਿਹਦਾ ਨਾਮ ਲੀਲਾਧਰ ਸ਼ਰਮਾ ਸਨ of Narayan, ਵਾਸੀ ਪਿੰਡ ਤੁੰਗੜੀਆਂ ਗੰਗਾਨਗਰ ਦਾ ਰਹਿਣ ਵਾਲਾ ਵਾ, ਉਹਨੂੰ ਓਵਰਬ੍ਰਿਜ ਆਈਟੀਆਈ ਤੋਂ ਜਿਹੜਾ ਸੂਆ ਮਤੀਦਾਸ ਨੂੰ ਰਸਤਾ ਜਾਂਦਾ ਵਾ, ਉਤੋਂ ਕਾਬੂ ਕੀਤਾ ਵਾ। ਇਹ ਪੈਦਲ ਸੀਗਾ। ਕਾਨੂੰਨ ਦੇ ਮੁਤਾਬਕ ਜ਼ਾਬਤੇ ਕਾਰਵਾਈ ਕਰਦੇ ਹੋਏ ਇਹਦੇ ਕੋਲੋਂ 1 ਕਿਲੋ 522 ਗ੍ਰਾਮ ਅਫੀਮ ਬਰਾਮਦ ਹੋਈ ਹੈ। ਇਹਦੇ ਵਿਰੁੱਧ ਮੁਕੱਦਮਾ ਨੰਬਰ 132 ਥਾਣਾ ਸਿਵਲ ਲਾਈਨ ਦਰਜ ਕੀਤਾ ਗਿਆ ਵਾ।
ਸਰ, ਹੁਣ ਤੱਕ ਕਿੰਨੇ ਕੁ ਮਾਮਲੇ ਇਸ ਤੋਂ ਦਰਜ ਹੈ? ਕਿੱਥੇ ਇਹਨੇ ਅਫੀਮ ਸਪਲਾਈ ਕਰਨੀ, ਕਿੱਥੋਂ ਲੈ ਕੇ ਆਇਆ?
ਮੁੱਢਲੀ ਤਫਤੀਸ਼ ਤੋਂ ਇਹ ਸਪਸ਼ਟ ਹੋਇਆ ਵਾ ਵੀ ਇਹ ਵਿਅਕਤੀ ਟ੍ਰੇਨ ਰਾਹੀਂ ਆਇਆ ਸੀਗਾ। ਇਹਦੇ ਜੋ ਪੁੱਛਗਿੱਛ ਦੌਰਾਨ ਇਹ ਸਪਸ਼ਟ ਹੋਇਆ ਵੀ ਇਹਦੇ ਵਿਰੁੱਧ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇੱਕ ਮੁਕੱਦਮਾ ਨੰਬਰ 154 ਐਸਟੀਐਫ ਮੋਹਾਲੀ ਦਰਜ ਹੈ, ਇਹ 2023 ਦੇ ਵਿੱਚ ਦਰਜ ਹੋਇਆ ਸੀ। ਉਹਦੇ ਚ 2 ਕਿਲੋ ਅਫੀਮ ਬਰਾਮਦ ਹੋਈ ਸੀ ਇਹਦੇ ਕੋਲੇ। ਇੱਕ ਮੁਕੱਦਮਾ ਫਿਲਵਾੜ ਸਿਟੀ ਰਾਜਸਥਾਨ ਦੇ ਵਿੱਚ ਦਰਜ ਹੋਇਆ ਸੀ, ਉਹ 'ਚ 1 ਕਿਲੋ 200 ਗ੍ਰਾਮ ਦਾ ਮੁਕੱਦਮਾ ਦਰਜ ਹੈ। ਇਹਦਾ ਅਸੀਂ ਰਿਕਾਰਡ ਸਾਰਾ ਵਾਚ ਰਹੇ ਹਾਂ ਵੀ ਹੋਰ ਇਹਦੇ ਕਿੰਨੇ ਮੁਕੱਦਮੇ ਦਰਜ ਨੇ।
ਧੰਨਵਾਦ।